ਅੱਜ ਫੇਰ ਲਿਆਏ ਫੱਕਰ ਬੰਦੇ ਨੂੰ ਪੇਸ਼ ਕਰਨ ਲੱਗੇ ਆ। ਤੇ ਬਾਈ ਗੀਤ ਤੁਸੀਂ ਯਾਰ ਇਹਦੇ ਚਲਾਏ, ਕਿਆ ਬਾਤ ਆ ਯਾਰ ਹੈ। ਸਰ ਇਹਦਾ ਵਿਚਾਰੇ ਦਾ ਬਾਈ ਇਹਦੀ ਆਈਡੀ ਫੇਰ ਉਹੀ ਆ ਕੌਰਾ Lopon, ਤੇ YouTube ਵੀ ਕੌਰਾ Lopon ਹੀ ਆ ਕੌਰੀ।
ਹਾਂਜੀ।
ਇਹਦਾ ਨੰਬਰ ਬਾਈ ਉੱਪਰ ਦੇਵਾਂਗੇ ਹੈ। ਇੱਕ ਬਾਈ ਹੋਰ ਆ ਯਾਰ, ਜੇ ਕਿਤੇ ਮੇਲਾ ਹੁੰਦਾ ਨਾ ਕਿਸੇ ਪਿੰਡ, ਕਿਸੇ ਵੀ ਪਿੰਡ ਹਨਾ, ਤਾਂ ਇਹਨੂੰ ਬਾਈ ਬਣ ਕੇ ਬੁਲਾ ਲਿਆ ਕਰੋ ਯਾਰ ਹੈ। ਇਹਦਾ ਨਾਲ ਤਾਂ ਹੌਸਲਾ ਵੱਧ ਜੂਗਾ ਤੇ ਨਾਲੇ ਵਿਚਾਰੇ ਦਾ ਆਪਾਂ ਕਹਿ ਦਈਏ ਮਾੜਾ ਮੋਟਾ ਤੋਰੀ ਫੁਲਕਾ ਚੱਲ ਪੂਗਾ ਤੁਹਾਡੇ ਆਸਰੇ। ਤੇ ਇਹਨੂੰ ਬਾਈ ਬਣ ਕੇ ਨਾ ਥੋੜੀ ਸਾਥ ਦੀ ਲੋੜ ਆ ਤੁਹਾਡੇ ਪਿਆਰ ਦੀ। ਪਿਆਰ ਤੁਸੀਂ ਪਹਿਲਾਂ ਬਹੁਤ ਦਿੱਤਾ। ਤੇ ਅੱਜ ਕੌਰੀ ਫਿਰ ਕੀ ਸੁਣਾਉਣਾ?
ਝੋਨਾ ਗੀਤ ਸੁਣਾਉਣਾ ਬਈ, ਜਿਹੜੇ ਬੰਦੇ ਝੋਨਾ ਲਾਉਂਦੇ ਆ ਉਹ ਕਹਿੰਦੇ ਗੀਤ ਨਹੀਂ ਆਇਆ ਕੋਈ ਝੋਨੇ ਦਾ।
ਝੋਨਾ। ਹਾਂ, ਠੀਕ ਆ,
ਤੇ ਮੈਂ ਕਿਹਾ ਕਾਕਾ ਫਿਰ ਝੋਨੇ ਦਾ ਗੀਤ ਆ ਲਾ ਦਈਏ।
ਚੱਲ ਆ ਜਾ ਫਿਰ, ਲਾਉਣ ਦੇ ਘੈਂਟ ਕਰਕੇ ਪੂਰਾ।
ਹੋ ਬੈਠ ਕੇ ਮਲੀਮਾ ਵਾਂਗੂ ਕਰੇ ਪੈਸਿਆਂ ਦਾ ਹਿਸਾਬ ਨਹੀਂ, ਜਾਣਾ ਪੱਟਣ ਪਨੀਰੀ ਕਿਹਾ ਹੱਟ ਦੇਤਾ ਤੈਂ ਜਵਾਬ ਨਹੀਂ।
ਹਾਂ, ਆ ਜਾ, ਕਿਆ ਬਾਤ ਆ।
ਹੋ ਪਿਲਕਣ ਦੀ ਛਾਵੇਂ ਬਹਿ ਕੇ ਕਰਾਂਗੇ ਸਰਾਮ, ਪਿਲਕਣ ਦੀ ਥੱਲੇ ਬਹਿ ਕੇ ਕਰਾਂਗੇ ਸਰਾਮ, ਕਾਲੇ ਰੰਗ ਨੀ ਮੈਂ ਹੋਣ ਦੇ ਨੇ ਹੂਰ ਦੇ।
ਹਾਂ,
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਕਿਆ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਆ ਜਾ।
ਅੱਖਾਂ ਕੱਢ ਕੱਢ ਕੇ ਤੂੰ ਸਾਨੂੰ ਨਾ ਡਰਾ, ਹੱਕਾਂ ਨੂੰ ਕਰਦੀਆਂ ਐਵੇਂ ਗੱਲਾਂ ਖੋਟੀਆਂ।
ਹਾਂ
ਨਿਆਈ ਵਾਲੇ ਬਾਣ ਵਿੱਚ ਹੋਇਆ ਪਿਆ ਕੱਦੂ, ਮੇਰੇ ਪਿੱਛੇ ਲੈ ਕੇ ਆ ਜੀ ਨੀ ਤੂੰ ਰੋਟੀਆਂ।
ਹਾਂ,
ਸੋਚਦੇ ਰਹੀਦਾ ਕਾਹਨੂੰ ਮਹਿਤ ਦੇ ਨਿਗਾਰਾ, ਸੋਚਦੇ ਰਹੀਦਾ ਕਾਹਨੂੰ ਮਹਿਤ ਦੇ ਨਿਗਾਰਾ, ਪੜ੍ਹ ਲੈਂਦੇ ਜਿਹੇ ਅੱਖਰ ਸਕੂਲ ਦੇ।
ਆ ਜਾ, ਕਿਆ ਬਾਤ ਆ ਓਏ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵੀ ਕਸੂਲ ਦੇ। ਹਾਂ,
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਠੀਕ ਆ।
ਬੇਬੇ ਬਾਪੂ ਹੋਣਗੇ ਨੀ ਆਪਣੇ ਨਾਲ, ਚੱਲ ਪੰਜ ਸੱਤ ਕਿੱਲੇ ਰਲ ਲਾ ਲਈਏ।
ਹਾਂ,
ਆਖਿਆ ਸਿਆਣਿਆਂ ਦਾ ਔਖਾ ਹੋ ਕਮਾਲਾ, ਸੌਖੇ ਹੋ ਕੇ ਬੈਠ ਕੇ ਨੀ ਖਾ ਲਈਏ।
ਠੀਕ ਆ।
ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਆਹੋ ਮੰਨਾਂਗੇ ਵੀ ਹੁਕਮ ਹਜੂਰ ਦੇ।
ਕਿਆ ਬਾਤ ਆ। ਹਾਂ,
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵੀ ਕਸੂਲ ਦੇ। ਕਿਆ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਕਿਆ ਬਾਤ ਆ।
ਬਾਈ ਬਾਈ ਫੋਰ ਨੀ ਲਿਆਂਦਾ ਸਵਰਾਜ, ਜਦੋਂ ਫਿਰਤੇ ਨੇ ਮਾਰ ਮੁੱਕੀ ਛੱਡਿਆ।
ਠੀਕ ਆ।
ਹੱਥ ਪਾਲਾ ਕੱਸ ਕੇ ਤੂੰ ਡੇਗਣਾ ਪਈ ਨੀ, ਮੂਸੇ ਵਾਲੇ ਦਾ ਤੂੰ ਗੀਤ ਸੁਣ ਲੱਗਿਆ।
ਕਿਆ ਬਾਤ ਆ ਬਈ।
ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਕੋਰਾ ਢੋਲਕੀ ਵਜਾਉਂਦਾ ਵੇ ਕੇ ਟੂਰ ਤੇ।
ਹਾਂ, ਕਿਆ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਹੂੰ,
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵਾਹ ਵਾਹ ਵਾਹ, ਕੀ ਬਾਤ ਆ ਬਾਈ ਕੌਰੀ, ਗੱਲ ਬਣ ਗਈ ਬਾਈ। ਹਾਂ, ਇਹ ਬਾਈ ਹਾਂ ਬਹੁਤ ਸੋਹਣਾ ਗੀਤ ਗਾਇਆ ਕੌਰੀ, ਅੱਗੇ ਨਾਲੋਂ ਬਾਈ ਤੇਰਾ ਗਲਾ ਵੀ ਬਹੁਤ ਵਧੀਆ ਹੋ ਗਿਆ।
ਪੂਰੀ ਵਧੀਆ ਜੀ।
ਇਹ ਹੋਇਆ ਪਤਾ ਕਿਉਂ ਆ?
ਇੱਕ ਹੁਣ ਬੱਕਰੀਆਂ ਤੇ ਬੱਕਰੀਆਂ ਦੇ ਦੁੱਧ ਤੇ ਲਾ ਦੇ।
ਹਾਂ ਨਹੀਂ, ਅਸਲ ਦੇ ਵਿੱਚ ਇਹ ਹੋਇਆ ਪਤਾ ਕਿਵੇਂ ਬਿੰਦਰਾ, ਇਹਨੂੰ ਬਾਈ ਲੋਕ ਪਿਆਰ ਕਰਨ ਲੱਗ ਗਏ,
ਹਾਂਜੀ,
ਹਾਂ,
ਹੌਸਲਾ ਹੋ ਗਿਆ ਨਾ
ਠੀਕ ਹੈ ਜੀ। ਹੌਸਲਾ ਹੋ ਗਿਆ ਜੀ,
ਹੌਸਲਾ ਆ ਗਿਆ ਵਿਚਾਰੇ ਨੂੰ।
ਹੈ,
ਹੌਸਲਾ ਹੋ ਗਿਆ ਜੀ।
ਵੇ ਗਰੀਬ ਬੰਦੇ ਨੂੰ ਹੌਸਲਾ ਦਿਓ ਬਈ।
ਹੌਸਲਾ ਬਾਈ ਬਹੁਤ ਵੱਡੀ ਚੀਜ਼ ਹੁੰਦੀ। ਹਾਂ ਨਹੀਂ ਬਾਈ, ਬਹੁਤ ਬਾਈ ਦਿੱਤਾ ਹੈ, ਐਵੇਂ ਕਹਿ ਦਈਏ ਬਹੁਤ ਲੋਕਾਂ ਨੇ ਬਾਈ ਵੀਡੀਓ ਸਲਾਹੀਆਂ ਹਨਾ।
ਹਾਂ,
ਤੇ ਬਾਈ ਚਲੋ ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਹਦਾ ਨੰਬਰ ਉੱਪਰ ਦੇਵਾਂਗੇ ਬਾਈ ਯਾਰ, ਇਹਨੂੰ ਨਾ ਬਾਈ ਬਣ ਕੇ ਫੋਨ ਲਾ ਕੇ ਹੌਸਲਾ ਇਹਨੂੰ ਦੇ ਦਿਆ ਕਰੋ ਯਾਰ, ਹੈਂ।
ਹਾਂ। ਹਾਂ।
ਧੰਨਵਾਦ ਵੀਰੇ।
ਹਾਂ ਤੇ ਜੇ ਕਿਤੇ ਮੇਲੇ ਮੂਲੇ ਹੁੰਦੇ ਨਾ ਬਾਈ ਬਣ ਕੇ ਯਾਰ ਉੱਥੇ ਬੁਲਾ ਲਿਆ ਕਰੋ, ਚਲ ਮਾੜਾ ਮੋਟਾ ਇਹਦਾ ਹਨਾ ਸਰਕਲ ਚਲਾ ਦਿਓ। ਚਲੋ ਮਿਲਦੇ ਆ ਬਾਈ ਅਗਲੇ ਗੀਤ ਚ ਕਿਸੇ 'ਚ। ਧੰਨਵਾਦ ਜੀ।